ਇੱਕ ਅਜਿਹਾ ਗੁਰਦੁਆਰਾ ਵੀ ਹੈ ਜਿੱਥੇ ਨਾ ਤਾਂ ਲੰਗਰ ਪੱਕਦਾ ਹੈ ਅਤੇ ਨਾ ਹੀ ਗੋਲਕ ਰੱਖੀ ਹੋਈ ਹੈ, ਫਿਰ ਵੀ ਇੱਥੋਂ ਕੋਈ ਭੁੱਖਾ ਨਹੀਂ ਮੁੜਦਾ। ਆਓ ਜਾਣੀਏ ਇਸ ਵਿਸ਼ੇਸ਼ Gurudwara Sahib ਦੀ ਦਿਲਚਸਪ ਕਹਾਣੀ। ਅਸੀਂ ਗੱਲ ਕਰ ਰਹੇ ਹਾਂ ਚੰਡੀਗੜ੍ਹ ਦੇ ਸੈਕਟਰ 28 ਸਥਿਤ ਗੁਰਦੁਆਰਾ ਨਾਨਕਸਰ ਦੀ। ਇੱਥੇ ਨਾ ਤਾਂ ਲੰਗਰ ਤਿਆਰ ਹੁੰਦਾ ਹੈ ਅਤੇ ਨਾ ਹੀ ਗੋਲਕ ਰੱਖੀ ਹੋਈ ਹੈ। ਦਰਅਸਲ ਗੁਰਦੁਆਰੇ ਵਿੱਚ ਸੰਗਤ ਆਪਣੇ ਘਰ ਤੋਂ ਲੰਗਰ ਲੈ ਕੇ ਆਉਂਦੀ ਹੈ। ਇੱਥੇ ਸਥਾਨਕ ਘਿਓ, ਮੱਖਣ, ਕਈ ਤਰ੍ਹਾਂ ਦੀਆਂ ਸਬਜ਼ੀਆਂ ਅਤੇ ਦਾਲਾਂ, ਮਠਿਆਈਆਂ, ਫਲ ਅਤੇ ਪਰੌਠੇ ਸੰਗਤ ਲਈ ਉਪਲਬਧ ਹੁੰਦੇ ਹਨ। ਸੰਗਤ ਦੇ ਲੰਗਰ ਛਕਣ ਤੋਂ ਬਾਅਦ ਜੋ ਵੀ ਲੰਗਰ ਬਚਦਾ ਹੈ, ਉਸ ਨੂੰ ਪੀਜੀਆਈ ਦੇ ਨਾਲ-ਨਾਲ ਸੈਕਟਰ 16 ਅਤੇ 32 ਦੇ ਹਸਪਤਾਲਾਂ ਦੇ ਵਿੱਚ ਭੇਜਿਆ ਜਾਂਦਾ ਹੈ, ਤਾਂ ਜੋ ਉੱਥੇ ਵੀ ਲੋਕ ਪ੍ਰਸ਼ਾਦਾ ਛਕ ਸਕਣ ਅਤੇ ਇਹ ਰੁਝਾਨ ਕਈ ਸਾਲਾਂ ਤੋਂ ਚੱਲ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਦੀਵਾਲੀ ਵਾਲੇ ਦਿਨ ਗੁਰਦੁਆਰਾ ਨਾਨਕਸਰ ਸਾਹਿਬ ਬਣਾਇਆ ਗਿਆ ਸੀ। ਚੰਡੀਗੜ੍ਹ ਸਥਿਤ ਨਾਨਕਸਰ ਗੁਰਦੁਆਰੇ ਦੇ ਮੁਖੀ ਬਾਬਾ ਗੁਰਦੇਵ ਸਿੰਘ ਦਾ ਕਹਿਣਾ ਹੈ ਕਿ ਇਸ ਗੁਰਦੁਆਰੇ ਦੀ ਉਸਾਰੀ ਨੂੰ 50 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਹੈ। 2.5 ਏਕੜ ਦੇ ਰਕਬੇ ਵਿੱਚ ਫੈਲੇ ਇਸ ਗੁਰਦੁਆਰੇ ਦੇ ਵਿੱਚ ਇੱਕ ਲਾਇਬ੍ਰੇਰੀ ਵੀ ਹੈ ਤੇ ਇੱਥੇ ਦੰਦਾਂ ਦਾ ਮੁਫਤ ਇਲਾਜ ਕੀਤਾ ਜਾਂਦਾ ਹੈ। ਇੱਥੇ ਇੱਕ ਲੈਬ ਵੀ ਹੈ ਅਤੇ ਹਰ ਸਾਲ ਇੱਥੇ ਸਮਾਗਮ ਮਾਰਚ ਦੇ ਮਹੀਨੇ ਹੁੰਦਾ ਹੈ। ਇਹ ਸਾਲਾਨਾ ਸਮਾਗਮ 7 ਦਿਨਾਂ ਤੱਕ ਚੱਲਦਾ ਹੈ। ਇਸ ਵਿੱਚ ਦੇਸ਼ ਵਿਦੇਸ਼ ਤੋਂ ਵੱਡੀ ਗਿਣਤੀ ਦੇ ਵਿੱਚ ਲੋਕ ਹਿੱਸਾ ਲੈਣ ਆਉਂਦੇ ਹਨ। ਇਸੇ ਦੌਰਾਨ ਇੱਥੇ ਵਿਸ਼ਾਲ ਖੂਨਦਾਨ ਕੈਂਪ ਵੀ ਲਗਾਇਆ ਜਾਂਦਾ ਹੈ। ਇੱਥੇ ਕੋਈ ਗੋਲਕ ਨਹੀਂ ਹੈ, ਤਾਂ ਜੋ ਗੋਲਕ ਨੂੰ ਲੈ ਕੇ ਕੋਈ ਵੀ ਝਗੜਾ ਨਾ ਹੋ ਜਾਵੇ। ਉਹਨਾਂ ਨੇ ਕਿਹਾ ਕਿ ਸਾਨੂੰ ਕਿਸੇ ਤੋਂ ਕੁਝ ਮੰਗਣ ਦੀ ਲੋੜ ਨਹੀਂ ਹੈ। ਜਿਨ੍ਹਾਂ ਨੇ ਸੇਵਾ ਕਰਨੀ ਹੁੰਦੀ ਹੈ, ਉਹ ਆਪ ਹੀ Gurudwara Sahib ਆ ਜਾਂਦੇ ਹਨ। ਇਸ ਦਾ ਮੁੱਖ ਦਫ਼ਤਰ ਨਾਨਕਸਰ ਕਲੇਰਾ ਹੈ, ਜੋ ਕਿ ਲੁਧਿਆਣਾ ਦੇ ਨੇੜੇ ਹੈ। ਸਾਲ ਵਿੱਚ 2 ਵਾਰ ਅੰਮ੍ਰਿਤਪਾਨ ਵੀ ਕੀਤਾ ਜਾਂਦਾ ਹੈ। ਗੁਰਦੁਆਰਾ ਨਾਨਕਸਰ ਵਿੱਚ 30 ਤੋਂ 35 ਵਿਅਕਤੀ ਰਹਿੰਦੇ ਹਨ, ਜਿਨ੍ਹਾਂ ਵਿੱਚ ਰਾਗੀ, ਪਾਠੀ ਅਤੇ ਸੇਵਾਦਾਰ ਸ਼ਾਮਲ ਹਨ। ਚੰਡੀਗੜ੍ਹ, ਹਰਿਆਣਾ ਅਤੇ ਦੇਹਰਾਦੂਨ ਤੋਂ ਇਲਾਵਾ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਅਤੇ ਇੰਗਲੈਂਡ ਦੇ ਵਿੱਚ 100 ਤੋਂ ਵੱਧ ਨਾਨਕਸਰ ਗੁਰਦੁਆਰੇ ਸੁਸ਼ੋਭਿਤ ਹਨ। ਬਾਬਾ ਗੁਰਦੇਵ ਸਿੰਘ ਦਾ ਕਹਿਣਾ ਹੈ ਕਿ ਸੰਗਤ ਸੇਵਾ ਕਰਨ ਲਈ ਆਪਣੀ ਵਾਰੀ ਦੀ ਉਡੀਕ ਕਰਦੀ ਹੈ। ਗੁਰਦੁਆਰੇ ਦੇ ਵਿੱਚ ਤਿੰਨੋਂ ਸਮੇਂ ਲੰਗਰ ਵਰਤਾਇਆ ਜਾਂਦਾ ਹੈ। ਲੋਕ ਲੰਗਰ ਤਿਆਰ ਕਰਕੇ ਆਪਣੇ ਘਰੋਂ ਲੈ ਕੇ ਆਉਂਦੇ ਹਨ। ਜੇਕਰ ਕੋਈ ਲੰਗਰ ਲਗਾਉਣਾ ਚਾਹੁੰਦਾ ਹੈ ਤਾਂ ਉਸ ਨੂੰ ਘੱਟੋ-ਘੱਟ 2 ਮਹੀਨੇ ਦੀ ਉਡੀਕ ਕਰਨੀ ਪੈਂਦੀ ਹੈ। ਕੋਈ ਸਵੇਰ ਵੇਲੇ ਲੰਗਰ ਲਗਾਉਂਦਾ ਹੈ, ਕੋਈ ਦੁਪਹਿਰ ਅਤੇ ਕੁਝ ਰਾਤ ਨੂੰ। ਹਰ ਵੇਲੇ ਅਖੰਡ ਪਾਠ ਸਾਹਿਬ ਚੱਲਦਾ ਰਹਿੰਦਾ ਹੈ। ਹਰ ਰੋਜ਼ ਸਵੇਰੇ 7 ਵਜੇ ਤੋਂ 9 ਵਜੇ ਤੱਕ ਅਤੇ ਸ਼ਾਮ ਨੂੰ 5 ਵਜੇ ਤੋਂ 9 ਵਜੇ ਤੱਕ ਕੀਰਤਨ ਕੀਤਾ ਜਾਂਦਾ ਹੈ। ਇੱਥੇ ਹਰ ਮੱਸਿਆ ਵਾਲੇ ਦਿਨ ਦੀਵਾਨ ਵੀ ਲਗਾਇਆ ਜਾਂਦਾ ਹੈ।